ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਜੀ ਬਣਾ ਰਹੇ ਹਾਂ Pau bhaaji. ਇਹਦੇ ਲਈ ਆਪਾਂ ਲਏ 2 ਆਲੂ, 3-4 ਬਤਾਊਂ ਮਿਲ ਗਏ ਸੀ ਹੇਠੋਂ ਆਪਾਂ ਨੂੰ, ਤੇ 2 ਆਪਾਂ ਲੈ ਲਏ ਬੀਟ ਰੂਟ। ਲਿਆ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸਮਾਰ ਕੇ ਠੀਕ ਜਿਹੇ ਸਾਈਜ਼ ਦਾ ਕੱਟ ਲਿਆ, ਨਾ ਬਾਹਲਾ ਮੋਟਾ ਨਾ ਬਰੀਕ। ਤੇ ਕੱਟ ਕੇ ਉਸ ਤੋਂ ਬਾਅਦ ਆਪਾਂ ਗੈਸ 'ਤੇ ਧਰਿਆ ਕੁੱਕਰ। ਕੁੱਕਰ 'ਚ ਪਾਤਾ ਆਪਾਂ 1-2 ਚਮਚੇ ਤੇਲ ਦੇ ਪਾ ਕੇ ਸਾਰੀਆਂ ਸਬਜ਼ੀਆਂ ਆਪਾਂ ਕੁੱਕਰ 'ਚ ਪਾਤੀਆਂ ਜਿਹੜੀਆਂ ਆਪਾਂ ਕੱਟੀਆਂ ਸੀਗੀਆਂ। ਉਸ ਤੋਂ ਬਾਅਦ ਉਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਤਾ। ਹਿਲਾ ਕੇ ਫਿਰ ਆਪਾਂ ਇਹਦੇ ਵਿੱਚ ਪਾਇਆ 1 ਚਮਚਾ ਲਾਲ ਮਿਰਚ ਅਤੇ ਇੱਕੋ ਹੀ ਚਮਚਾ ਆਪਾਂ ਪਾਇਆ ਇਹਦੇ 'ਚ ਦੇਗੀ ਮਿਰਚ ਦੀ ਪਾਤਾ। ਆਪਾਂ ਲਾਲ ਮਿਰਚ ਪਾਤੀ, 1 ਚਮਚਾ ਦੇਗੀ ਮਿਰਚ ਪਾਤਾ ਅਤੇ ਪਾ ਕੇ ਉਸ ਤੋਂ ਬਾਅਦ ਇੱਕ ਚਮਚਾ, ਅੱਧਾ ਕੁ ਚਮਚਾ ਆਪਾਂ ਹਲਦੀ ਦਾ ਪਾਤਾ ਅਤੇ ਸਵਾਦ ਜਿੰਨਾ ਕੁ ਆਪਾਂ ਨੂੰ ਠੀਕ ਲੱਗੇ ਉਨਾ ਲੂਣ ਪਾ ਦਿਓ। ਲੂਣ ਪਾ ਕੇ ਇਹਨੂੰ ਫਿਰ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਦੇਣਾ। ਚੰਗੀ ਤਰ੍ਹਾਂ ਹਿਲਾ ਕੇ ਇਹ 'ਚ ਆਪਾਂ ਗਲਾਸ, ਡੇਢ ਗਲਾਸ ਪਾਣੀ ਦਾ ਪਾ ਕੇ ਇਹ 'ਚ ਸੱਚ ਆਪਾਂ ਪਾਏ ਉਬਲੇ ਹੋਏ ਆਪਣੇ ਮਟਰ ਪਏ ਸੀਗੇ ਅਤੇ ਉਹ ਪਾਤੇ ਵਿੱਚ ਹਰੇ ਮਟਰ, ਅਤੇ ਉਹ ਪਾ ਕੇ ਉਸ ਤੋਂ ਬਾਅਦ ਆਪਾਂ ਗਲਾਸ, ਡੇਢ ਗਲਾਸ ਪਾਣੀ ਪਾ ਕੇ ਉਸ ਤੋਂ ਬਾਅਦ ਕੁੱਕਰ ਨੂੰ ਆਪਾਂ ਕਰਤਾ ਬੰਦ। ਬੰਦ ਕਰਕੇ ਇਹਦੀਆਂ ਆਉਣ ਦਿੱਤੀਆਂ ਆਪਾਂ 5-6 ਸੀਟੀਆਂ, 4 ਲਵਾ ਦਿਓ, 5 ਲਵਾ ਦਿਓ, ਜਿੰਨਾ ਤੁਹਾਡਾ ਦਿਲ ਕਰਦਾ ਉਨੀਆਂ ਸੀਟੀਆਂ ਲੱਗਣ ਦਿਓ। ਅਤੇ ਦੂਜੇ ਪਾਸੇ ਇਹਨੂੰ ਆਪਾਂ ਕੱਟ ਲਏ 2 ਪਿਆਜ਼ ਹਰੇ ਅਤੇ ਲਾਲ ਪਿਆਜ਼ ਕੱਟ ਲਏ 2, ਨਾਲ ਆਪਾਂ ਲਸਣ ਕੱਟ ਲਿਆ ਬਰੀਕ ਬਰੀਕ, ਨਾਲ 2-3 ਆਪਾਂ ਟਮਾਟਰ ਕੱਟ ਲਏ, 3 ਕੁ ਲਾ ਲਓ, 3 ਟਮਾਟਰ ਹੋਣਗੇ, 3 ਕੁ ਹੀ ਪਿਆਜ਼ ਸੀ ਛੋਟੇ ਸੀਗੇ। ਅਤੇ ਲਸਣ ਦੀਆਂ ਆਪਾਂ 8-7 ਤੁਰੀਆਂ ਜਿਹੀਆਂ ਕੱਟ ਲਈਆਂ ਅਤੇ ਆਪਾਂ ਲਈ ਤਾਜ਼ੀ ਮੱਖਣੀ ਕੱਢ ਲਈ ਸੀਗੀ। ਅਤੇ ਮੱਖਣੀ ਤੋਂ ਪਹਿਲਾਂ ਥੋੜ੍ਹਾ ਜਿਹਾ ਤੇਲ ਪਾ ਲਵੇ ਮਾੜਾ ਜਿਹਾ, ਫਿਰ ਮੱਖਣੀ ਜਲਦੀ ਨਹੀਂ ਹੈਗੀ। ਅਤੇ ਫਿਰ ਪਾਇਆ ਆਪਾਂ ਕੜਛੀ ਸਾਰੀ ਮੱਖਣੀ। ਮੱਖਣੀ ਪਾ ਕੇ ਉਹਦੇ 'ਚ ਆਪਾਂ ਸਭ ਤੋਂ ਪਹਿਲਾਂ ਪਾ ਲਿਆ ਥੋੜ੍ਹਾ ਜਿਹਾ ਫਿਰ ਜੀਰਾ। ਅਤੇ ਜਦੋਂ ਆਪਣਾ ਜੀਰਾ ਭੁੱਜ ਗਿਆ ਅਤੇ ਉਹਦੇ ਬਾਅਦ ਆਪਾਂ ਜੀਰਾ ਭੁੱਜਣ ਤੋਂ ਬਾਅਦ ਚਮਚਾ ਕੁ ਜੀਰੇ ਦਾ ਪਾ ਕੇ ਫਿਰ ਆਪਾਂ ਨਾਲ ਹੀ ਪਾਤਾ ਲਸਣ ਆਪਣਾ। ਅਤੇ ਦੂਜੇ ਪਾਸੇ ਆਪਣੇ ਗੈਸ 'ਤੇ ਆਪਣੇ ਉਹਦੀਆਂ ਕੁੱਕਰ ਦੀਆਂ ਸੀਟੀਆਂ ਵੱਜ ਹੀ ਰਹੀਆਂ ਸੀਗੀਆਂ, ਉਹ ਚੱਲ ਹੀ ਰਹੀਆਂ ਸੀਗੀਆਂ। ਅਤੇ ਚਲੋ ਆਪਾਂ ਲਸਣ ਪਾਤਾ। ਲਸਣ ਨੂੰ ਬਰਾਊਨ ਜਿਹਾ ਥੋੜ੍ਹਾ ਜਿਹਾ ਕਰਕੇ ਉਸ ਤੋਂ ਬਾਅਦ ਆਪਾਂ ਜਿਵੇਂ ਆਪਾਂ ਸਬਜ਼ੀ ਦਾ ਤੜਕਾ ਭੁੰਨਦੇ ਹਾਂ, ਬਸ ਉਕਣੀ ਲਸਣ, ਪਿਆਜ਼, ਅਦਰਕ ਚੰਗੀ ਤਰ੍ਹਾਂ ਭੁੰਨ ਲੈਣਾ ਆਪਾਂ। ਅਤੇ ਜਦ ਨੂੰ ਮੈਂ ਦੇਖਿਆ ਤਾਂ ਆਪਣਾ ਸਬਜ਼ੀਆਂ ਮੈਨੂੰ ਲੱਗੀਆਂ ਵੀ ਸਾਰੀਆਂ ਬਣ ਗਈਆਂ। ਜਦ ਭਾਫ ਕੱਢ ਕੇ ਦੇਖੀਆਂ, ਸਾਰੀਆਂ ਸੀਟੀਆਂ ਵੱਜ ਗਈਆਂ ਸੀਗੀਆਂ, 4-5 ਵੱਜ ਕੇ ਸਬਜ਼ੀਆਂ ਦੇਖੀਆਂ ਤਾਂ ਐਨ ਬਣ ਗਈਆਂ। ਜਦ ਨੂੰ ਮੈਂ ਕਿਹਾ ਚਲੋ ਤੜਕਾ ਭੁੰਨ ਲੈਂਦੇ ਹਾਂ ਆਪਾਂ। ਕਦੇ ਕਦੇ ਸਬਜ਼ੀਆਂ ਤੋਂ ਮਨ ਅੱਕ ਜਾਂਦਾ, ਜੀਅ ਕਰਦਾ ਹੁੰਦਾ ਵੀ ਕੁਛ ਨਵੀਂ ਚੀਜ਼ ਖਾਈਏ।
ਤੇ ਬਾਜ਼ਾਰ ਜਾ ਕੇ ਖਾਣ ਨਾਲੋਂ ਘਰੇ ਹੀ ਬਣਾ ਲਈਏ। ਤੇ ਆਹ ਤਿੰਨ ਕੁ ਪਿਆਜ਼ ਸੀਗੇ, ਇਹ ਪਾ ਲਏ, ਆਪਾਂ ਬਰਾਊਨ ਕਰ ਲੈਣੇ ਨੇ। ਜਦੋਂ ਆਪਣੇ ਪਿਆਜ਼ ਬਰਾਊਨ ਹੋ ਗਏ, ਫਿਰ ਆਪਾਂ ਇਹਦੇ 'ਚ ਟਮਾਟਰ ਪਾ ਦਾਂਗੇ। ਤਾਂ ਜਿਵੇਂ ਆਪਾਂ ਮਸਾਲਾ ਸਬਜ਼ੀ ਦਾ ਭੁੰਨਦੇ ਹਾਂ, ਉੱਕਣੀ ਭੁੰਨਣਾ, ਇਹ ਤਾਂ ਕੋਈ ਵੱਡਾ ਔਖਾ ਕੰਮ ਨਹੀਂ ਹੈਗਾ। ਤੇ ਭੁੰਨਦੇ ਭੁੰਨਦੇ ਜਾਨੂੰ ਦੇਖਿਆ ਤਾਂ ਉੱਧਰ ਮੈਨੂੰ ਲੱਗਿਆ ਵੀ ਸਬਜ਼ੀ ਆਪਣੀ ਬਣ ਗਈ। ਚੱਲ ਆਪਾਂ ਢੱਕਣ ਖੋਲ੍ਹਤਾ, ਖੋਲ੍ਹ ਕੇ ਮੈਂ ਬਿੰਦ ਕੁ ਭਾਫ ਨਿਕਲ ਜਾਵੇ ਉਹਦੀ ਵੀ ਆਪਣੀ ਸਬਜ਼ੀ ਦੀ। ਤੇ ਉਸ ਤੋਂ ਬਾਅਦ ਆਪਾਂ ਕੀ ਕੀਤਾ, ਇਹਨੂੰ ਸਬਜ਼ੀ ਨੂੰ ਉਹ ਕਰ ਵਿੱਚ ਨੂਣ ਪਾਤਾ ਮਾੜਾ ਜਿਹਾ, ਚਮਚਾ ਕੁ ਨੂਣ ਦਾ ਹੋਰ ਪਾਤਾ। ਮੈਂ ਕਿਹਾ ਵੀ ਚਲੋ ਥੋੜ੍ਹਾ ਛੇਤੀ ਭੁੱਜ ਜਾਣਗੇ ਪਿਆਜ਼। ਨਾਲ ਹੀ ਇੱਕ ਚਮਚਾ ਆਪਾਂ ਦੇਗੀ ਮਿਰਚ ਪਾਤੀ। ਤੇ ਉਹ ਤੁਹਾਡੀ ਮਰਜ਼ੀ ਆ ਵੀ ਤੁਸੀਂ ਕਰਾਰਾ ਖਾਣਾ ਕਿ ਮਿੱਠਾ ਖਾਣਾ, ਜਿਵੇਂ ਤੁਹਾਨੂੰ ਠੀਕ ਲੱਗੇ। ਵਿੱਚ ਪਾਤੇ ਆਪਾਂ ਲਾਲ ਟਮਾਟਰ, ਤਿੰਨ ਟਮਾਟਰ ਕੱਟੇ ਪਏ ਸੀ ਆਪਣੇ। ਤਿੰਨੇ ਟਮਾਟਰ ਪਾ ਕੇ ਇਹਨੂੰ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਗਾ। ਜਦ ਤੱਕ ਇਹ ਉਹ ਮੈਸ਼ੀ ਜਿਹੇ ਨਹੀਂ ਬਣ ਜਾਂਦੇ ਟਮਾਟਰ, ਉਨਾ ਚਿਰ ਇਹਨੂੰ ਭੁੰਨ ਲੈਣਾ। ਤੇ ਉਹਨੂੰ ਆਪਾਂ ਦੂਜੇ ਗੈਸ 'ਤੇ ਟਰਾਂਸਫਰ ਕਰਕੇ ਤੇ ਇੱਥੇ ਆਪਾਂ ਲਿਆਉਂਦੇ ਹਾਂ ਚੱਕ ਕੇ ਕੁੱਕਰ, ਦੇਖਦੇ ਹਾਂ, ਉਹਨੂੰ ਮੈਸ਼ ਕਰਦੇ ਹਾਂ ਆਪਣੀ ਸਬਜ਼ੀ ਨੂੰ। ਤੇ ਦੇਖਿਆ ਤਾਂ ਸਬਜ਼ੀ ਬਣੀ ਪਈ ਸੀ। ਆ ਮੈਸ਼ਰ ਨਾਲ ਮੈਂ ਚਲ ਮੈਸ਼ ਜੇ ਕਰ ਲੈਂਦੇ ਹਾਂ। ਪਾਓ ਭਾਜੀ ਥੋੜ੍ਹੀ ਮਿਕਸ ਜਿਹੀ ਹੋਈ ਸਵਾਦ ਲੱਗਦੀ ਆ ਖੜੀ ਜਿਹੀ ਨਾਲੋਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਦ ਆਪਣੇ ਟਮਾਟਰ ਐਨ ਗਲ ਜਾਣ, ਉਦੋਂ ਤੱਕ ਭੁੰਨ ਲੈਣਾ ਹੈਗਾ। ਤੇ ਜਦੋਂ ਆਪਣੀ ਸਬਜ਼ੀ ਵੀ ਆਹ ਦੇਖੋ ਕਿੰਨੀ ਸੋਹਣੀ ਬਣ ਗਈ, ਚਾਰ ਪੰਜ ਸੀਟੀਆਂ 'ਚ ਹੀ ਬਣ ਗਈ, ਕਿਹੜਾ ਬਹੁਤ ਸੀਗੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਐਨ ਮੈਸ਼ ਜਿਹਾ ਕਰ ਲਿਆ, ਮਿੰਟ 'ਚ ਹੋ ਗਿਆ। ਮੈਸ਼ ਕਰਕੇ ਉਧਰ ਜਾਨੂੰ ਆਪਣਾ ਦੂਜੇ ਗੈਸ 'ਤੇ ਤੜਕਾ ਭੁੱਜ ਗਿਆ। ਇਹ ਜੇ ਤੁਹਾਨੂੰ ਜਲਦੀ ਆ, ਕਾਹਲੀ ਆ, ਪਾਓ ਬਣੇ ਬਣਾਏ ਲਿਆਓ, 2 ਮਿੰਟਾਂ ਸਬਜ਼ੀ ਜਿਹੀ ਬਣਾਓ, 15-20 ਮਿੰਟਾਂ 'ਚ ਬੰਦਾ ਬਣਾ ਕੇ ਚੱਲ ਆਰਾਮ ਕਰਨ ਨੂੰ ਜੀ ਕਰੇ ਉੱਦਣ ਬਣਾ ਕੇ ਖਾ ਲਓ। ਮੈਨੂੰ ਛੁੱਟੀ ਵਾਲੇ ਦਿਨ ਹੁੰਦਾ ਵੀ ਚੱਲ ਜਗਵੀਰ ਘਰੇ ਹੁੰਦਾ, ਕੁਛ ਨਾ ਕੁਛ ਬਣਾ ਕੇ ਖਾਈਏ। ਆਹ ਲਓ ਜੀ, ਭੁੱਜ ਗਿਆ ਤੜਕਾ ਵੀ ਆਪਣਾ, ਦੇਖੋ ਟਮਾਟਰ ਵੀ ਆਪਣੇ ਗਲ ਜੇ ਗਏ। ਤੇ ਉਸ ਤੋਂ ਬਾਅਦ ਪਾਓ ਭਾਜੀ ਮਸਾਲਾ ਲਿਆਂਦਾ ਸੀਗਾ ਆਪਾਂ, 2 ਚਮਚੇ ਪਾਓ ਭਾਜੀ ਮਸਾਲੇ ਦੇ ਪਾ ਦੇਣੇ ਨੇ। ਤੜਕੇ 'ਚ ਹੀ ਮਾੜਾ ਜਿਹਾ ਪਾ ਕੇ ਭੁੰਨ ਲੈਣਾ, ਥੋੜ੍ਹਾ ਜਿਹਾ ਭੁੰਨ ਕੇ ਚੰਗੀ ਤਰ੍ਹਾਂ ਇਹਨੂੰ ਵੀ। ਲਓ ਜੀ, ਹੋ ਗਈ ਤਿਆਰ ਆਪਣੀ ਪਾਓ ਭਾਜੀ। 10-15 ਮਿੰਟਾਂ 'ਚ ਤਿਆਰ ਹੋ ਜਾਂਦਾ। ਬਸ ਸਬਜ਼ੀ ਕੱਟਣ ਕੁੱਟਣ ਨੂੰ ਟਾਈਮ ਲੱਗਦਾ, ਬਣਾਉਣ ਨੂੰ ਤਾਂ ਇਹਨੂੰ ਕੋਈ ਇੰਨਾ ਟਾਈਮ ਨਹੀਂ ਲੱਗਦਾ। ਜਿੰਨੇ ਚਿਰ ਸਬਜ਼ੀ ਉੱਧਰ ਗਲਦੀ, ਉਨੇ ਟਾਈਮ 'ਚ ਬੰਦਾ ਇੱਧਰ ਤੜਕਾ ਭੁੰਨ ਲੈਂਦਾ। ਚੱਲ ਤੇ ਹੁਣ ਆਪਾਂ ਸਾਰੀ ਸਬਜ਼ੀ ਕੁੱਕਰ ਦੀ ਉਹਦੇ ਵਿੱਚ ਹੀ ਮਿਕਸ ਕਰ ਦੇਣੀ ਆ ਆਪਣੀ।
ਫਰਾਈ ਪੈਨ 'ਚ ਪਾ ਲੈਣੀ ਆ। ਲਓ ਜੀ, ਦੇਖੋ ਕਿੰਨੀ ਸੋਹਣੀ ਬਣ ਗਈ। ਜੇ ਤੁਹਾਨੂੰ ਗਾੜ੍ਹੀ ਪਸੰਦ ਆ ਤਾਂ ਇੱਦਾਂ ਹੀ ਰੱਖ ਲਓ, ਮੈਨੂੰ ਥੋੜ੍ਹੀ ਜਿਹੀ ਪਤਲੀ ਪਸੰਦ ਆ। ਊਂ ਵੀ ਗਾੜ੍ਹੀ ਹੋ ਗਈ ਸੀ। ਆਪਾਂ ਇਹ 'ਚ ਅੱਧਾ ਕੁ ਗਲਾਸ ਹੋਰ ਗਰਮ ਪਾਣੀ ਦਾ ਪਾਇਆ, ਗਰਮ ਕਰਕੇ ਉਹ ਵਿੱਚ ਪਾ ਕੇ ਮਿੰਟ 2 ਮਿੰਟ ਹੋਰ ਰਿੰਨ ਲਈ। ਮੈਂ ਕਿਹਾ ਚੱਲ ਹੋਰ ਰਿੰਨ ਲੈਂਦੀ ਹਾਂ ਥੋੜ੍ਹਾ ਕੁ ਜਿਹਾ ਟਾਈਮ, ਅਤੇ ਨਾਲੇ ਘਿਓ ਜਿਹਾ ਛੱਡ ਜੂ ਜਾਨੂੰ ਅਤੇ ਹੋਰ ਸਵਾਦ ਵਧੀਆ ਬਣ ਜਾਂਦਾ ਗਾ। ਅਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਪਤਲਾ ਕਰ ਲਿਆ, ਇਹ ਬਾਹਲੀ ਗਾੜ੍ਹੀ ਹੋ ਗਈ ਸੀ ਆਪਣੀ। ਦੇਖੋ ਕਿੰਨਾ ਇਹ ਚੁਕੰਦਰ ਪਾਉਣ ਨਾਲ ਇਹਦਾ ਰੰਗ ਬਹੁਤ ਸੋਹਣਾ ਆ ਜਾਂਦਾ। ਜਿਹੜਾ ਆਪਾਂ ਮੁੱਲ ਖਾਂਦੇ ਹਾਂ ਉਹਨਾਂ ਦਾ ਕਲਰ ਪਾਇਆ ਹੁੰਦਾ, ਫੂਡ ਕਲਰ ਪਾ ਦਿੰਦੇ ਨੇ, ਪਰ ਇੱਥੇ ਆਪਾਂ ਕੋਈ ਕਲਰ ਮਿਕਸ ਨਹੀਂ ਕੀਤਾ ਇਹਦੇ 'ਚ, ਆਪਾਂ ਨੂੰ ਲੋੜ ਹੀ ਨਹੀਂ ਪਈ। ਜਿਹੜੇ ਆਪਾਂ ਦੋ ਚੁਕੰਦਰ ਪਾਤੇ ਉਹਨਾਂ ਨੇ ਆਪਦਾ ਲਾਲ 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 ਰੰਗ ਦੇ ਤਾ ਇਹਨੂੰ ਪਾਓ ਭਾਜੀ ਨੂੰ। ਅਤੇ ਜੇ ਤੁਹਾਡੇ ਕੋਲੇ ਚੁਕੰਦਰ ਨਹੀਂ ਹੈਗੇ ਤਾਂ ਤੁਸੀਂ ਥੋੜ੍ਹਾ ਫੂਡ ਕਲਰ ਵੀ ਪਾ ਸਕਦੇ ਹੋ ਜੇ ਤੁਸੀਂ ਲਾਲ ਕਰਨੀ ਆ, ਨਹੀਂ ਤਾਂ ਥੋੜ੍ਹਾ ਲਾਲ ਤਾਂ ਦੇਗੀ ਮਿਰਚ ਵੀ ਕਰ ਦਿੰਦੀ ਆ, ਉਹਦੇ ਨਾਲ ਵੀ ਲਾਲੀ ਜਿਹੀ ਆ ਜਾਂਦੀ ਆ। ਅਤੇ ਬਾਕੀ ਤੁਹਾਡੀ ਆਪਦੀ ਮਰਜ਼ੀ ਆ। ਵੈਸੇ ਮੈਂ ਇਹੋ ਜਿਹੀਆਂ ਚੀਜ਼ਾਂ ਪਾਉਂਦੀ ਨਹੀਂ ਹੈਗੀ, ਮੈਂ ਸਿਰਫ ਜਮਾਂ ਹੀ ਦੇਸੀ ਸ਼ੁੱਧ ਹੀ ਰੱਖਦੀ ਹੁੰਦੀ ਹਾਂ। ਆਪਣੇ ਹੇਠਾਂ ਲੱਗੇ ਹੋਏ ਸੀ ਚੁਕੰਦਰ ਵੀ ਨਾਲ ਹੀ ਮੈਂ ਪੱਟ ਲਏ ਸੀ, ਦੋ ਪਾਤੇ ਸੀ ਵਿੱਚ ਛੋਟੇ ਛੋਟੇ, ਅਤੇ ਉਹਨਾਂ ਨੇ ਇਹਦਾ ਰੰਗ ਬਹੁਤ ਸੋਹਣਾ ਕਰਤਾ। ਦੇਖੋ ਤੁਹਾਨੂੰ ਦੇਖ ਕੇ ਪਤਾ ਲੱਗਦਾ ਵੀ ਕਿੰਨੀ ਸੋਹਣੀ ਬਣ ਗਈ। ਅਤੇ ਚਲੋ ਜੀ, ਇਹ ਆਪਣੀ ਬਣ ਗਈ। ਹੁਣ ਆਪਾਂ ਲੈਂਦੇ ਹਾਂ ਤਵਾ, ਇਹਨੂੰ ਢੱਕ ਦਿੰਦੇ ਹਾਂ ਮਿੰਟ 2 ਮਿੰਟ ਲਈ, ਰਲਾ ਕੇ ਸਮਾਰ ਕੇ। ਉੱਧਰ ਆਪਾਂ ਦੂਜੇ ਪਾਸੇ ਇੱਕ ਤਵਾ ਹੋਰ ਲੈਂਦੇ ਹਾਂ, ਲੈ ਕੇ ਅਤੇ ਆਪਣੇ ਪਾਵਾਂ ਨੂੰ ਕੱਟ ਲੈਂਦੇ ਹਾਂ ਵਿਚਾਲਿਓਂ, ਉਹਨਾਂ ਨੂੰ ਸੇਕ ਲੈਂਦੇ ਹਾਂ। ਤੇ ਆਹ ਲੱਗਿਆ ਆਪਣੇ 10-15 ਮਿੰਟਾਂ 'ਚ ਆਪਾਂ ਨੂੰ ਪਾਓ ਭਾਜੀ ਤਿਆਰ ਹੋ ਗਈ। ਜਿੱਦਣ ਸਬਜ਼ੀ ਤੋਂ ਜੀ ਅੱਕਿਆ ਹੋਵੇ, ਨਾ ਖਾਣ ਨੂੰ ਦਿਲ ਕਰੇ ਸਬਜ਼ੀ, ਪਾਓ ਭਾਜੀ ਬਣਾਓ, ਪਾਓ ਲਿਆਓ ਬਾਜ਼ਾਰੋਂ, ਲਿਆ ਕੇ ਫਟਾਫਟ ਖਾਓ। ਅਤੇ ਨਾਲੇ ਭਾਈ ਮੈਨੂੰ ਕਮੈਂਟਾਂ 'ਚ ਦੱਸਿਓ ਵੀ ਤੁਹਾਡੀ ਪਾਓ ਭਾਜੀ ਕਿਵੇਂ ਬਣਦੀ ਆ, ਹੈ ਨਾ। ਆਪਾਂ ਪਾਓ ਵਿਚਾਲੋਂ ਚੀਰ ਕੇ ਤਵੇ ਦੇ ਉੱਤੇ ਇਹਨੂੰ ਪਾਓ 'ਤੇ ਲਾਇਆ ਥੋੜ੍ਹਾ ਜਿਹਾ ਬਟਰ ਮੱਖਣੀ, ਅਤੇ ਉੱਤੇ ਲਾਤਾ ਇਹਦਾ ਤਰੀ ਜੀ ਆਪਣੀ ਇਹਦੀ ਪਾਓ ਭਾਜੀ ਦੀ ਹੋਈ। ਜਾਣੀ ਮੈਨੂੰ ਇਹ ਸਵਾਦ ਲੱਗਦੀ ਆ। ਕਈ ਮਸਾਲਾ ਭੁੱਕ ਲੈਂਦੇ ਨੇ, ਉਹ ਵੀ ਵਧੀਆ ਲੱਗਦਾ ਗਾ। ਤੁਸੀਂ ਚਾਹੋ ਤਾਂ ਆਪਣਾ ਪਾਓ ਭਾਜੀ ਵਾਲਾ ਮਸਾਲਾ ਹੀ ਭੁੱਕ ਸਕਦੇ ਹੋ ਮੱਖਣੀ ਲਾ ਕੇ ਪਾਓ 'ਤੇ, ਅਤੇ ਨਹੀਂ ਫਿਰ ਇਹਦੇ ਉੱਤੋਂ ਤਰੀ ਜਿਹੀ ਥੋੜ੍ਹੀ ਜਿਹੀ ਉਹ ਲਾ ਲਓ, ਉਹਦੇ ਨਾਲ ਫਿਰ ਪਾਓ ਬਹੁਤ ਟੇਸਟੀ ਬਣ ਜਾਂਦੇ ਨੇ, ਜਾਣੀ ਦਿਲ ਕਰਦਾ ਵੀ ਖਾਈ ਜਾਓ। ਪਹਿਲਾਂ ਆਪਾਂ ਮੱਖਣ ਲਾਉਣਾ ਪਾਵਾਂ ਦੇ ਉੱਤੇ, ਮੱਖਣ ਲਾ ਕੇ ਅਤੇ ਉੱਤੇ ਆਪਾਂ ਲਾ ਦੇਣਾ ਇਹ ਥੋੜ੍ਹਾ ਜਿਹਾ, ਆਹ ਦੇਖੋ ਐਂ ਤਰੀ ਜਿਹੀ। ਤੁਹਾਡਾ ਦਿਲ ਆ ਤੁਸੀਂ ਉੱਤੇ ਪਾਓ ਭਾਜੀ ਦਾ ਮਸਾਲਾ ਵੀ ਭੁੱਕ ਸਕਦੇ ਹੋ, ਉਹ ਵੀ ਵਧੀਆ ਲੱਗਦਾ। ਆਪੋ ਆਪਣੀ ਪਸੰਦ ਹੁੰਦੀ ਆ, ਜਿਹਨੂੰ ਜੋ ਚੀਜ਼ ਵਧੀਆ ਲੱਗਦੀ ਆ ਬੰਦਾ ਉੱਕਣ ਖਾ ਲੈਂਦਾ। ਅਤੇ ਲਓ ਜੀ, ਆਪਾਂ ਸੇਕ ਤੇ ਪਾਓ।
ਇੱਕ ਪੈਕਟ ਜੇ ਨਾ ਦੋ ਤਿੰਨ ਬੰਦੇ ਰੱਜ ਜਾਂਦੇ ਨੇ। ਨਾਲੇ ਬਣਾਓ, ਨਾਲੇ ਖਾਓ ਤੇ ਨਾਲੇ ਭਾਈ ਖਵਾਓ। ਨਾਲੇ ਸਾਨੂੰ ਕਮੈਂਟਾਂ 'ਚ ਦੱਸਿਓ ਵੀ ਤੁਹਾਡੀ ਪਾਓ ਭਾਜੀ ਕਿਵੇਂ ਦੀ ਤਿਆਰ ਹੋਈ। ਸਾਡੀ ਤਾਂ ਬਹੁਤ ਟੇਸਟੀ ਬਣੀ। ਆ ਜਾਓ ਜੀ। ਇਹਦੇ 'ਚ ਕੱਚਾ ਪਿਆਜ਼ ਕੱਟਿਆ ਹੋਇਆ ਪਾਤਾ ਆਪਾਂ। ਉਸ ਤੋਂ ਬਾਅਦ ਤਿਆਰ ਹੋਣ ਤੋਂ ਬਾਅਦ ਤੇ 'ਚ ਮੱਖਣ ਜ਼ਰੂਰ ਪਾਉਣਾ। ਇਹ ਪਾਓ ਭਾਜੀ ਸਵਾਦ ਹੀ ਮੱਖਣੀ ਨਾਲ ਲੱਗਦੀ ਹੈ। ਜਿੰਨਾ ਮੱਖਣ ਪਾਉਂਗੇ ਉਨੇ ਵਧੀਆ ਲੱਗੂ। ਉੱਤੋਂ ਤੁਹਾਨੂੰ ਨਿੰਬੂ ਨਿਚੋੜਿਆ ਸਵਾਦ ਲੱਗਦਾ ਸਬਜ਼ੀ 'ਚ ਤਾਂ ਨਿਚੋੜ ਸਕਦੇ ਹੋ, ਕਿਸੇ ਨੂੰ ਲੱਗਦਾ ਵੈਸੇ ਤਾਂ।